ਪੁਰਬ ਦੀਆਂ ਬੇਅੰਤ ਬੇਅੰਤ ਆਪ ਜੀਆਂ ਨੂੰ ਵਧਾਈਆਂ ਦੇਣਾ। ਆਓ, ਚੱਲ ਰਹੀ ਲੜੀਵਾਰ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਅੱਜ ਦਾ ਜੋ ਵਿਚਾਰ ਅਧੀਨ ਸ਼ਲੋਕ ਹੈ, ਇਹ ਸ਼ਲੋਕ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ, ਮੁਖਾਰ ਬਿੰਦ ਤੋਂ ਇਹ ਸ਼ਬਦ ਗੁਰੂ ਸਾਹਿਬ ਨੇ ਉਚਾਰਨ ਕੀਤਾ ਹੈ। ਔਰ ਇਹ ਪਾਵਨ ਪਵਿੱਤਰ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 317 ਤੇ ਇਹ ਸ਼ਬਦ ਸੁਭਾਇਮਾਨ ਹੈ। ਸਤਿਗੁਰੂ ਜੀ ਫਰਮਾਉਂਦੇ ਨੇ, ਗੁਰੂ ਨਾਨਕ ਹਰ ਨਾਮ ਦ੍ਰਿੜਾਇਆ। ਮੈਨੂੰ ਮੇਰੇ ਸਤਿਗੁਰੂ ਨੇ, ਤੇ ਸਤਿਗੁਰੂ ਦਾ ਇੱਥੇ ਨਾਮ ਵੀ ਲਿਖਿਆ ਹੈ ਨਾਨਕ, ਗੁਰੂ ਨਾਨਕ, ਹਰੀ ਦਾ ਨਾਮ ਦ੍ਰਿੜ ਕਰਾਇਆ ਹੈ। ਦ੍ਰਿੜਾਇਆ ਦਾ ਅੱਖਰੀ ਅਰਥ ਹੈ ਕਿ ਮੇਰੇ ਹਿਰਦੇ ਦੇ ਵਿੱਚ ਨਾਮ ਪੱਕਾ ਕਰ ਦਿੱਤਾ ਹੈ। ਜਿਹੜੀ ਚੀਜ਼ ਬਾਰੰਬਾਰ ਜਪੀ ਜਾਵੇ, ਬਾਰੰਬਾਰ ਜਿਸ ਨੂੰ ਯਾਦ ਕੀਤਾ ਜਾਵੇ, ਜਿਸ ਨੂੰ ਬਾਰੰਬਾਰ ਚੇਤੇ ਕਰੀਏ, ਉਹ ਚੀਜ਼ ਯਾਦ ਹੋ ਜਾਂਦੀ ਹੈ। ਯਾਦ ਬਾਰੰਬਾਰ ਪਕਾਈ ਜਾਵੇ ਤੇ ਫਿਰ ਉਹ ਯਾਦ ਪੱਕੀ ਹੋ ਜਾਂਦੀ ਹੈ, ਉਸ ਦਾ ਸੁਰਤ ਦੇ ਵਿੱਚ ਪੱਕਾ ਵਾਸਾ ਹੋ ਜਾਂਦਾ ਹੈ, ਫਿਰ ਉਹ ਭੁੱਲਦੀ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਮੈਨੂੰ ਮੇਰੇ ਗੁਰੂ ਨੇ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਇਆ ਹੈ। ਉਹ ਪਰਮੇਸ਼ਰ ਜਿਹੜਾ ਭੰਨਣ ਵਾਲਾ ਹੈ ਤੇ ਘੜਨ ਵਾਲਾ ਹੈ, ਜੋ ਆਪ ਇਸ ਦੇਹੀ ਨੂੰ ਪਹਿਲਾਂ ਬਣਾਉਂਦਾ ਹੈ, ਫਿਰ ਉਹ ਇਸ ਦੇਹੀ ਨੂੰ ਢਾਹ ਦਿੰਦਾ ਹੈ। ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਇੰਜ ਸਾਨੂੰ ਸਮਝਾਇਆ ਕਿ ਉਹ ਪਰਮੇਸ਼ਰ ਗਾਵੇ ਕੋ ਜੀ ਲੈ ਫਿਰ ਦੇ। ਉਹ ਪਹਿਲਾਂ ਇਸ ਘਟ ਦੇ ਵਿੱਚ ਜੀਵ ਆਤਮਾ ਪਾਉਂਦਾ ਹੈ, ਇਸ ਸਰੀਰ ਦੇ ਸਟਰਕਚਰ ਨੂੰ ਬਣਾਉਂਦਾ ਹੈ। ਗੰਢੇਂਦਿਆਂ 6 ਮਾਹ ਲੱਗ ਜਾਂਦੇ ਉਹਨੂੰ ਬਣਾਉਣ ਲੱਗਿਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇਸ ਗੱਲ ਦੇ ਉੱਤੇ ਮੋਹਰ ਲਾਈ ਹੈ ਕਿ ਗੰਢੇਂਦਿਆਂ 6 ਮਾਹ, ਤੁੜੰਦਿਆਂ ਇੱਕ ਖਿਨੋ। ਉਹ ਆਪ ਇਸ ਦੇਹੀ ਨੂੰ ਬਣਾ ਕੇ ਫਿਰ ਇਸ ਦੇਹੀ ਦੇ ਅੰਦਰ ਆਪ ਬੈਠ ਜਾਂਦਾ ਹੈ, ਆਪਣੀ ਆਤਮਾ ਦੇ ਰੂਪ ਦੇ ਵਿੱਚ। ਫਿਰ ਜਿੱਥੇ ਉਹ ਘੜਦਾ ਹੈ, ਬਹੁਤ ਸੋ ਘੜ ਚੰਗਾ ਘਾੜਨ ਹਾਰਾ ਹੈ।
ਤੇ ਗੁਰੂ ਸਾਹਿਬ ਆਖਦੇ ਨੇ, ਉਹ ਸਮਰੱਥ ਹੈ, ਸਭ ਤਾਕਤਾਂ ਦਾ ਮਾਲਕ ਹੈ। ਉਹ ਬੜੀ ਸੁਚੱਜੀ ਦੇਹੀ ਨੂੰ ਪਹਿਲਾਂ ਬਣਾ ਕੇ ਫਿਰ ਉਹਨੂੰ ਢਾਹ ਦਿੰਦਾ ਹੈ। ਤੇ ਗੁਰੂ ਸਾਹਿਬ ਨੇ ਮੈਨੂੰ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦਾ ਨਾਮ ਦ੍ਰਿੜ ਕਰਾ ਦਿੱਤਾ ਹੈ। ਅਗਲਾ ਬਚਨ ਸਤਿਗੁਰੂ ਜੀ ਫਰਮਾਉਂਦੇ ਨੇ, ਪ੍ਰਭ ਸਦਾ ਸਮਾਲੈ ਮਿੱਤਰ ਤੂੰ ਦੁੱਖ ਸਬਾਇਆ ਲੱਥ। ਸਤਿਗੁਰੂ ਜੀ ਹੁਕਮ ਕਰਦੇ ਨੇ ਕਿ ਹੇ ਭਾਈ, ਪਰਮੇਸ਼ਰ ਦੇ ਨਾਮ ਦੀ ਸਦਾ ਸੰਭਾਲ ਕਰ, ਉਹਨੂੰ ਸਦਾ ਚੇਤੇ ਕਰਿਆ ਕਰ। ਮਿੱਤਰ ਤੂੰ, ਹੇ ਮੇਰੇ ਮਿੱਤਰ, ਹੇ ਮੇਰੇ ਭਰਾਵਾ, ਮੇਰੇ ਸੱਜਣਾ, ਮੇਰੇ ਅਜੀਜ਼, ਤੈਨੂੰ ਮੈਂ ਬੜੇ ਪਿਆਰ ਦੇ ਨਾਲ ਸਮਝਾਉਣਾ। ਗੁਰੂ ਸਾਹਿਬ ਨੇ ਕਿਤੇ ਸੰਗਤ ਨੂੰ ਸੰਬੋਧਨ ਕਰਕੇ ਸ਼ਬਦ ਉਚਾਰਨ ਕੀਤੇ ਨੇ, ਸਾਧੋ ਮਨ ਕਾ ਮਾਨ ਤਿਆਗੋ, ਹੇ ਸਤਸੰਗੀ ਜਨੋ। ਕਿਤੇ ਮਹਾਰਾਜ ਨੇ ਮਿੱਤਰ ਕਹਿ ਕੇ ਸੰਬੋਧਨ ਕੀਤਾ ਕਿਸੇ ਨੂੰ ਸਮਝਾਉਣ ਦੇ ਲਈ। ਜਿਵੇਂ ਅਸੀਂ ਕਿਸੇ ਨੂੰ ਸਮਝਾਉਣਾ ਹੋਵੇ ਤੇ ਉਹਨੂੰ ਅਸੀਂ ਕਹਿੰਦੇ ਹਾਂ ਕਿ ਮੇਰੇ ਭਰਾਵਾ, ਮੇਰੇ ਮਿੱਤਰਾ, ਆਹ ਕੰਮ ਛੱਡ, ਆਹ ਕੰਮ ਕਰ। ਤੇ ਮਹਾਰਾਜ ਹੁਕਮ ਕਰਦੇ ਨੇ, ਇਹ ਸਮਝਾਉਣਾ ਕਰਦੇ ਨੇ ਕਿ ਮੇਰੇ ਭਰਾਵਾ, ਮੇਰੇ ਮਿੱਤਰਾ, ਤੂੰ ਉਸ ਪਰਮੇਸ਼ਰ ਦੇ ਨਾਮ ਨੂੰ ਸਦਾ ਸੰਭਾਲ। ਇਹ ਜਿਹੜੇ ਅਮੋਲਕ ਸਵਾਸ ਨੇ ਨਾ, ਇਹ ਅਮੋਲਕ ਸਵਾਸ ਤੂੰ ਸੰਭਾਲਣੇ ਕਿਵੇਂ ਨੇ? ਇਹਨਾਂ ਅਮੋਲਕ ਸਵਾਸਾਂ ਦੇ ਉੱਤੇ ਪਰਮੇਸ਼ਰ ਦੀ ਯਾਦ ਨੂੰ ਪੱਕਾ ਕਰਨਾ ਹੈ। ਇਹਨਾਂ ਸਵਾਸਾਂ ਦੇ ਉੱਤੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰਨਾ ਹੈ। ਤੇ ਜਿਉਂ-ਜਿਉਂ ਤੂੰ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜੇਗਾ, ਬੰਦਗੀ ਕਰੇਗਾ, ਨਾਮ ਜਪੇਗਾ, ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ ਜਿਤਨੇ ਵੀ ਸਵਾਸ ਤੂੰ ਬਤੀਤ ਕਰੇਗਾ, ਇਹ ਸਾਰੇ ਹੀ ਸਫਲੇ ਹੋ ਜਾਣਗੇ। ਕਿਉਂਕਿ ਇੱਥੇ ਬੈਠ ਕੇ ਤੁਸੀਂ ਸੱਚ ਦੇ ਨਾਲ ਜੁੜਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਪਏ ਕਰਦੇ ਹੋ, ਯਤਨ ਕਰ ਰਹੇ ਹੋ। ਗੁਰੂ ਦੀ ਗੋਦ ਦੇ ਵਿੱਚ ਬੈਠ ਕੇ, ਇੱਥੇ ਗੁਰੂ ਦੀ ਗੋਦ ਵਿੱਚ ਬੈਠ ਕੇ।